ਮੋਬਾਈਲ ਕਰੇਨ ਆ, ਬਹੁਤ ਵੱਡਾ ਜਗਾੜਮੈਂਟ ਆ ਇਹਦਾ। ਵੱਡੇ ਵੱਡੇ ਪੁਲ ਬਣਦੇ ਉਹਨਾਂ ਤੋਂ ਸਮਾਨ ਲੱਦ ਕੇ ਲਿਜਾਣ ਚ ਇੱਧਰ ਉੱਧਰ ਕੰਮ ਆਉਂਦੀ ਹੈ ਨਾ ਬਾਈ ਜੀ?
ਹਾਂਜੀ ਭਾਜੀ, ਹਾਂਜੀ ਹਾਂਜੀ।
ਸਰਦਾਰ ਜੀਤ ਸਿੰਘ ਜੀ ਆਪਣੇ ਨਾਲ ਆ, TSS training school ਆ। ਬਾਈ ਜੀ, ਇਹਦੀ ਕੀ ਖਾਸੀਅਤ ਹੈ, ਕਿੱਥੋਂ ਦੀ ਬਣੀ ਅੱਜ ਮਸ਼ੀਨ?
ਜਰਮਨ ਦੀ ਬਣੀ ਭਾਜੀ, ਲੀਬਰ ਕੰਪਨੀ ਦੀ।
ਜੀ
50 ਟਨ ਦੀ ਇਹਨਾਂ ਦੀ ਹੈਗੀ ਆ ਆਪਣਾ weight ਆ, ਕਾਊਂਟਰ weight ਆ, 100 ਟਨ ਦੀ ਕਪੈਸਿਟੀ ਆ ਲੋਡ ਚੱਕਣ ਦੀ।
ਹਾਂ, ਅੱਛਾ ਅੱਛਾ,
ਹਾਂਜੀ, ਤੇ ਦੋ ਇਹਦੇ ਵਿੱਚ ਇੰਜਣ ਆ, ਇੱਕ ਉੱਪਰ ਇੰਜਣ ਲੱਗਾ ਹੋਇਆ ਤੇ ਇੱਕ ਥੱਲੇ ਇੰਜਣ ਲੱਗਾ, ਯਾਨੀ ਡਰਾਈਵ ਕਰਨ ਲਈ ਵੱਖਰਾ ਇੰਜਣ ਆ, ਉੱਪਰ ਦੇ ਫੰਕਸ਼ਨ ਦੇ ਲਈ ਵੱਖਰਾ ਇੰਜਣ ਲੱਗਾ ਹੋਇਆ।
ਹਾਂ, ਆ ਜਿਹੜੀ ਤੋਪ ਜੀ ਤਾਂ ਬੀੜੀ ਆ, ਇਹਦੇ ਵਾਸਤੇ ਅਲੱਗ ਆ।
ਹਾਂਜੀ ਹਾਂਜੀ, ਇਹਦੇ ਵਾਸਤੇ ਲੱਗ ਗਿਆ ਭਾਜੀ। ਇਹਦਾ ਸਿਸਟਮ ਹੀ ਵੱਖਰਾ ਸਾਰਾ ਕੁਛ, ਸੈਲਫ ਤੱਕ ਬੈਟਰੀ ਤੱਕ ਵੱਖਰੀਆਂ ਇਹਦੀਆਂ, ਇਹ ਥੱਲੇ ਦੀਆਂ ਬੈਟਰੀਆਂ ਵੱਖਰੀਆਂ, ਉੱਪਰ ਦੀਆਂ ਵੱਖਰੀਆਂ ਭਾਜੀ। ਮੋਬਾਈਲ ਕ੍ਰੇਨ ਕਹਿੰਦੇ ਇਹਨੂੰ।
ਇਹ ਸ਼ੇਪ ਵੱਖਰੀ ਬੜੀ ਆ ਇਹਦੀ ਯਾਰ, ਇਹ ਕਿਹੜੇ ਹਿਸਾਬ ਜੇ ਹੈ?
ਸ਼ੇਪ ਭਾਜੀ ਬਣੀ ਬਾਹਰ ਦੀ ਆ ਭਾਜੀ, ਬਾਹਰ ਦੀ ਬਣੀ ਆ, ਜਰਮਨ ਦੀ ਬਣੀ ਹੋਈ।
ਜਰਮਨ ਦੀ ਆ।
ਦੇਖੋ ਸਟੀਅਰਿੰਗ ਵੀ ਤਾਂ ਆਪਣੇ ਇੰਡੀਆ ਦੇ ਵਿੱਚ ਰਾਈਟ ਸਾਈਡ ਦੇ ਉੱਤੇ ਹੁੰਦਾ ਸਟੀਅਰਿੰਗ, ਇਹਦਾ ਲੈਫਟ ਸਾਈਡ ਦੇ ਉੱਤੇ।
ਹਾਂ, ਇਹ ਲੈਫਟ ਹੈਂਡ ਡਰਾਈਵ ਆ ਹਨਾ।
ਹਾਂਜੀ ਹਾਂਜੀ, ਲੈਫਟ ਹੈਂਡ ਡਰਾਈਵ।
ਲੈ ਔਰਲੇ ਪਾਸੇ ਆ ਦਿਖਾ ਦੀ ਗੋਪੀ ਵੀਰੇ, ਮੈਂ ਕਿਹਾ ਦੇਖੀ ਤਾਂ ਸਹੀ, ਆਮ ਤਾਂ ਸੜਕਾਂ ਛੁੜਕਾਂ ਤੇ ਤਾਂ ਨਹੀਂ ਪੁਲ ਪੁਲ ਬਣਦੇ ਆ ਜਿੱਥੇ, ਉੱਥੇ ਵੱਡੇ ਵੱਡੇ ਪਿੱਲਰ ਚੱਕਣ ਦੇ ਕੰਮ।
ਕਿਉਂਕਿ ਜਦੋਂ ਹਾਂਜੀ ਉੱਥੇ ਭਾਜੀ ਜਦੋਂ ਮੰਨ ਲਓ ਭਾਜੀ ਉੱਦਾਂ ਵੀ ਤੁਸੀਂ 50 ਫੁੱਟ ਹਾਈਟ ਦੇ ਉੱਤੇ ਕੋਈ ਸਮਾਨ ਦੇਣਾ ਤੇ ਫਿਰ ਮੋਬਾਈਲ ਕ੍ਰੇਨ ਹੀ ਕੰਮ ਹੋਣੀ, ਥੱਲਿਓਂ ਤਾਂ ਬੰਦਾ ਲੈ ਕੇ ਨਹੀਂ ਚੱਕ ਕੇ ਜਾਊ। ਹੁਣ ਅੱਜ ਕੱਲ੍ਹ ਮਸ਼ੀਨਰੀ ਦਾ ਯੁੱਗ ਆ ਵੀਰੇ।
ਹਾਂ, ਤੇ ਦੂਜਾ ਕਿੰਨੇ ਸਿਲੰਡਰ ਆ ਬਾਈ ਜੀ ਇਹ?
ਇਹ ਭਾਜੀ 6 ਸਿਲੰਡਰ ਇੰਜਣ ਆ, 2 ਇੰਜਣ ਆ ਉਹਦੇ ਵਿੱਚ, 6 ਸਿਲੰਡਰ ਇੰਜਣ ਹਰੇਕ ਤੇ 2 ਇੰਜਣ ਆ। ਆਹ ਆਊਟਰਿਗਰ ਲੱਗੇ ਹੋਏ ਆ। ਆਹ ਫੰਕਸ਼ਨ ਜਿਹੜਾ ਆ ਇਹ ਬਾਹਰਲੇ ਰਿਗਰ ਜਿਹੜੇ ਉੱਥੋਂ ਕੱਢਦਾ ਆ, ਆਹ ਜਿਹੜੇ ਆਊਟਰਿਗਰ ਜੈਕ ਜਿਹਨੂੰ ਕਹਿੰਦੇ ਆ, ਗਾਰਡਰ ਜੇ, ਇਹਨੂੰ ਆਊਟਰਿਗਰ ਕਹਿੰਦੇ ਭਾਜੀ।
ਹਾਂ, ਆ ਜਿਹੜੀਆਂ ਗਾਡਰ ਜੇ ਬਾਹਰ ਆਏ ਆ ਤੇ ਇਹ ਇੱਥੋਂ ਨਿਕਲੇ ਆ, ਆ ਪਿੰਨਾਂ ਜੀਆਂ ਤੋਂ।
ਹਾਂਜੀ, ਇੱਥੋਂ ਨਿਕਲੇ ਆ ਭਾਜੀ ਆ। ਹਾਂਜੀ ਹਾਂਜੀ, ਇਹ ਸਟੈਬਲਾਈਜ਼ਰ ਜਿਹੜਾ ਹੁੰਦਾ ਇਹਨੂੰ ਆਪਾਂ ਡਿਸਟ੍ਰੀਬਿਊਟਰ ਵੀ ਕਹਿੰਦੇ ਆ, ਹਨਾ।
ਹੂੰ ਹੂੰ ਅੱਛਾ, ਇਹ ਵੀਰਾ ਟ੍ਰੇਨਿੰਗ ਦਿੰਦਾ ਹੋਊਗਾ।
ਆ ਬਾਈ ਗੋਰਾ ਆ ਮੇਰੇ ਨਾਲ, ਗੁਰਵਿੰਦਰ ਸਿੰਘ। ਹਾਂ, ਇਹ ਟ੍ਰੇਨਿੰਗ ਦਿੰਦਾ ਆ ਗੁਰਵਿੰਦਰ ਸਿੰਘ, ਆਹ ਹੀ ਆ ਨਾ ਬਾਈ?
ਹਾਂ,
ਹਾਂਜੀ, ਇਹਨਾਂ ਨੂੰ ਡਿਸਟ੍ਰੀਬਿਊਟਰ ਕਹਿੰਦੇ ਆ।
ਠੀਕ।
ਇਹ ਆਪਣੇ ਆਊਟਰਿਗਰ ਬਾਹਰ ਕੱਢਦੇ ਆ ਤੇ ਇਹਨਾਂ ਨਾਲ ਹੀ ਕਰੇਨ ਆਪਣੀ ਲੈਵਲ ਹੁੰਦੀ ਹੈ ਜੀ।
ਡਿਸਟ੍ਰੀਬਿਊਟਰ ਲੈਵਲ ਵੀ ਇਹਨਾਂ ਦੇ ਨਾਲ ਹੀ ਹੁੰਦੀ ਆ
ਲੈਵਲ ਵੀ ਇਹਦੇ ਨਾਲ ਹੁੰਦਾ। ਆ ਜਗਾੜ ਗਰਾਰੀ ਦਿੱਤੀ ਆ ਵੱਡੀ ਤਾਂ ਸਰਜਾ ਘਮਾਉਣ ਨੂੰ ਸਵਿੰਗ।
ਬਿਲਕੁਲ। ਇਹ ਸਵਿੰਗ ਭਾਜੀ ਥੱਲੇ।
ਇਹਨੂੰ ਟਾਈਮ ਟੇਬਲ ਕਿਹਾ ਜਾਂਦਾ ਜਿਹੜਾ ਆਪਣਾ ਵੱਡੀ ਗਰਾਰੀ ਜਿਹਨੂੰ ਤੁਸੀਂ ਕਹਿੰਦੇ ਆ, ਇਹਨੂੰ ਟਾਈਮ ਟੇਬਲ ਕਿਹਾ ਜਾਂਦਾ ਜੀ।
ਕੀ ਕਹਿੰਦੇ ਇਹਨੂੰ? Time table.
ਹਾਂਜੀ, ਉਹ ਜਿਹੜੀ ਦੂਜੇ ਪਾਸੇ ਲੱਗੀ ਉਹਨੂੰ ਸਵਿੰਗ ਮੋਟਰ ਕਹਿੰਦੇ ਆ। ਇਹਦੇ ਨਾਲ ਹੀ ਇਹਨੇ ਘੁੰਮਣਾ ਕਰੇਨ ਦਾ ਜਿਹੜੇ ਉੱਪਰ ਵਜਨ ਲੈ।
ਆਹਾ, ਇਹਦੇ ਨਾਲ ਹੀ ਇਹਦੇ ਤੇ ਆ ਗੱਲ ਸਾਰੀ।
ਹਾਂਜੀ ਹਾਂਜੀ, ਆਹ ਲੀਵਰ ਆ ਭਾਜੀ,
ਗੇਅਰ ਗੂਰ ਕਿੰਨੇ ਆ ਇਹਦੇ ਤਾਂ?
ਇਹਦੇ ਲੀਵਰ ਹੈ ਭਾਜੀ।
ਅੱਛਾ, ਇਹ ਲੀਵਰ ਹੋ।
ਆਹ ਲੀਵਰ ਆ ਤੇ ਗੇਅਰ ਜਿਹੜੇ ਉੱਪਰ ਅੱਗੇ ਪਿੱਛੇ ਕਰਨ ਦੇ ਲਈ ਉੱਥੇ ਹੁੰਦੇ 6 ਗੇਅਰ ਆ ਭਾਜੀ। ਹਾਂਜੀ ਹਾਂਜੀ
ਹਾਂ, ਤੇ ਤੇਲ ਤਾਂ ਫਿਰ ਇੱਕ ਕੁਆਂਟਲਾਂ ਦੇ ਹਿਸਾਬ ਨਾਲ ਖਾਂਦੀ ਹੋਊ।
ਭਾਜੀ, ਘੰਟੇ ਦਾ 10-10 ਲੀਟਰ ਚੱਕ ਜਾਂਦੀਆਂ ਭਾਜੀ।
ਘੰਟੇ ਦਾ 10 ਲੀਟਰ, ਉਹ ਬੜਾ ਤੇਲ ਖਾਂਦੀ ਹੈ।
ਹਾਂਜੀ ਹਾਂਜੀ,
ਪਰ ਗੱਲ ਵੀ ਵੱਡੀ ਆ, ਜਿਹੜਾ ਬੰਦਾ ਸਿੱਖ ਗਿਆ ਉਹਨੇ ਰੁਪਈਏ ਵੀ ਫਿਰ ਮੋਟੇ ਕਮਾਉਣੇ ਆ।
ਮੋਟੇ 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 ਜੀ ਮੋਟੇ।
ਬੰਦਾ ਕਮਾਈ ਹੋ ਜਾਂਦੀ ਹੈ ਚੰਗੀ ਜੇ ਬੰਦਾ ਸਿੱਖ ਜੇ ਆਹ ਚਲਾਉਣੀ।
ਕਮਾਈ ਬਹੁਤ ਵਧੀਆ ਜੀ ਇਹਦੇ 'ਚ।
ਇਹ
ਆਪਣੇ ਇੰਡੀਆ 'ਚ ਹੀ 30,000 ਦੇ ਨੇੜੇ ਤੇੜੇ, 30,000 ਤੋਂ ਪਲੱਸ ਸਟਾਰਟਿੰਗ ਸੈਲਰੀ ਮਿਲਦੀ ਬੰਦੇ ਨੂੰ।
30 ਪਲੱਸ ਸਟਾਰਟਿੰਗ ਆ ਫਰੈਸ਼ਰ ਨੂੰ, ਦੇਖ ਲਓ ਜੇ ਬੰਦਾ ਤਜਰਬਾ ਭਾਜੀ।
ਹਾਂ ਹਾਂ, ਨਹੀਂ ਵੱਡੀ ਗੱਲ ਆ ਫਿਰ ਯਾਰ,
ਫਿਰ ਭਾਜੀ ਰਿਸਕ ਵੀ ਬਾਹਲਾ ਆ,
ਤੇ ਫੋਰਨ 'ਚ
ਰਿਸਕ ਵੀ ਵਾਲਾ ਵਾ ਹੈ,
ਰਿਸਕ ਵੀ ਬਾਹਲਾ।
ਇਹਦੇ ਆਪਣੇ ਫੋਰਨ 'ਚ ਇਹਦੇ 1 ਲੱਖ ਦੇ ਆਸ-ਪਾਸ ਸੈਲਰੀ ਜਾਂਦੀ ਹੈ ਇਹਦੀ।
ਲੱਖ ਦੇ ਨੇੜੇ ਫੋਰਨ ਚ, ਤੇ ਸਿੱਖੇ ਮਹੀਨੇ ਚ ਹੀ ਜਾਣੀ ਆ।
ਹਾਂ, ਦੁਬਈ ਵਿੱਚ ਭਾਜੀ ਮਹੀਨੇ 'ਚ ਸਾਡੇ ਕੋਲ ਸਿੱਖ ਕੇ ਗਏ ਆ, ਉਹ ਕਰਦੇ ਆ ਭਾਜੀ ਕੰਮ ਸਾਡੇ ਕੋਲ ਸਿੱਖ।
ਆ ਜੀ ਆਹ ਜਗਾੜਮੈਂਟ ਜਾਂ ਨਾ ਕਰੇਨ ਆ ਜਿਹੜੀ, ਇਹ ਤੁਸੀਂ ਇੱਕ ਮਹੀਨੇ ਚ ਹੀ ਸਿੱਖ ਜਾਣੀ ਆ। ਤੇ ਫੀਸ ਕਿੰਨੀ ਆ ਬਾਈ ਜੀ ਸਿੱਖਣ ਦੀ ਇਹਦੀ?
22,000 ਰੁਪਈਆ।
22,000 ਫੀਸ ਆ, ਇੱਕ ਮਹੀਨਾ ਸਿੱਖ ਕੇ ਉਦੋਂ ਬਾਅਦ 'ਚ ਤੁਸੀਂ ਟ੍ਰੇਨਿੰਗ ਦੂਜੀ ਵੀ ਲੱਗ ਸਕਦੇ ਹੋ, ਕਿਤੇ ਪ੍ਰੈਕਟੀਕਲ ਸ਼ੁਰੂ ਕਰ ਸਕਦੇ ਹੋ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਲੈ ਆਹ ਗੱਲਬਾਤ ਆ ਇਹਦੀ, ਜਰਮਨ ਦੀ ਬਣੀ, ਕਿਹੜੀ ਹੈ? ਲਿਬਰ।
ਲੀਬਰ ਲੀਬਰ, ਹਾਂਜੀ।
ਤੇ ਇੱਥੇ ਤੁਸੀਂ ਸਿੱਖ ਸਕਦੇ ਹੋ। ਇਹ ਹੈ ਕਿੱਥੇ ਸੀ? ਅਸੀਂ ਜਲੰਧਰ ਦੇ ਵਿੱਚ ਸੀਗਾ, ਹੁਸ਼ਿਆਰਪੁਰ ਨੂੰ ਰੋਡ ਜਾਂ TSS training centre ਵਾਲਿਆਂ ਕੋਲੇ। ਟਰਾਲਾ ਸਿੱਖ ਲਓ, ਜੀਸੀਬੀਆਂ, ਲੋਡਰ ਲਾਡਰ ਕਈ ਕੁਛ ਰੱਖੀ ਬੈਠਾ, ਸਾਰੇ ਸੰਦ ਇਹਨਾਂ ਦੇ ਆਪਦੇ ਹੀ ਆ, ਵਾਹਿਗੁਰੂ ਦੀ ਪੂਰੀ ਰਹਿਮਤ ਆ ਇਹਨਾਂ ਤੇ। ਤੇ ਉਹ ਤੁਸੀਂ ਸਿੱਖ ਸਕਦੇ ਹੋ।
ਰਹਿ ਕੇ ਵੀ ਸਿੱਖ ਸਕਦੇ ਹੋ, ਉਹਦਾ ਫ੍ਰੀ ਆ ਤੇ ਰੋਟੀ ਪਾਣੀ ਦਾ ਖਰਚ ਹੈਗਾ 4500 ਰੁਪਏ।
ਜੀ। ਅਪ ਡਾਊਨ ਵੀ ਕਰ ਸਕਦਾ, ਰੋਟੀ ਪਾਣੀ ਦੇ 4500 ਰੁਪਈਆ ਭਾਜੀ।
ਉਹ 4500 ਰਹਿਣ ਰਿਹਾਇਸ਼ ਫ੍ਰੀ ਆ ਤੇ ਮਹੀਨੇ 'ਚ ਸਿਖਾ ਦੇਣਗੇ ਗਾਰੰਟੀ ਦੇ ਨਾਲ।
ਬਿਲਕੁਲ ਬਿਲਕੁਲ
ਜੇ ਨਾ ਸਿੱਖੋ ਤੇ ਦਿਨ ਵੱਧ ਵੀ ਲੱਗਦੇ ਹੋਏ, ਉਹ ਆਪੇ ਲਵਾ ਦੇਣਗੇ, ਉਹਦੀ ਕੋਈ ਫੀਸ ਨਹੀਂ।
ਬਿਲਕੁਲ। ਨਾਲੇ ਭਾਜੀ ਜੇ ਤੁਹਾਨੂੰ 150 ਰੁਪਏ ਵਿੱਚ ਪਰ ਡੇ ਵਿੱਚ ਤੁਹਾਨੂੰ ਤਿੰਨ ਟਾਈਮ ਰੋਟੀ ਮਿਲਦੀ, ਦੋ ਟਾਈਮ ਚਾਹ ਮਿਲਦੀ ਆ, ਤੇ ਕਿੱਥੋਂ ਮਹਿੰਗਾ ਹੋ ਗਿਆ ਹਨਾ?
ਹਾਂ ਹਾਂ, ਤੇ ਹਾਂ, ਤੇ ਤਿੰਨ ਵਾਰੀ ਚਾਹ ਪੀ ਲਈਏ ਬੰਦਾ ਤਾਂ ਬੰਦਾ 150 ਤਾਂ ਊਂ ਬਣ ਜਾਂਦਾ।
ਉੱਦਾਂ ਬਣ ਜਾਂਦਾ ਹਨਾ। ਤੇ ਚੰਗਾ ਵੱਡੇ ਭਾਜੀ, ਠੀਕ ਹੈ ਜੀ।
ਤੇ ਧੰਨਵਾਦ ਬਾਈ ਜੀ ਤੇ ਮਿਹਰਬਾਨੀ। ਵੀਡੀਓ ਪਾਵਾਂਗੇ, ਨੰਬਰ ਵੀ ਪਾ ਦਿਆਂਗੇ, ਤਾਂ ਸੰਪਰਕ ਕਰ ਲਿਓ।